ਸਤਿ ਸ਼੍ਰੀ ਅਕਾਲ, PTC news ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆਈ ਹੈ ਹਰਿਆਣਾ ਦੇ kurukshetra ਤੋਂ, ਜਿੱਥੇ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਦੇ ਵੱਲੋਂ ਇੱਕ ਅਧਿਕਾਰੀ ਦੇ ਥੱਪੜ ਜੜਿਆ ਗਿਆ ਹੈ। ਜੀ ਹਾਂ, ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਦਰਅਸਲ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਤੇ ਇਹ ਪ੍ਰੋਟੈਸਟ ਹੰਗਾਮੇ ਦੇ ਵਿੱਚ ਇਸ ਕਦਰ ਬਦਲ ਗਿਆ, ਗੁਰਨਾਮ ਸਿੰਘ ਚੜੂਨੀ ਜੋ ਕਿਸਾਨ ਆਗੂ ਨੇ, ਉਹਨਾਂ ਦੇ ਵੱਲੋਂ ਆਪਣਾ ਆਪਾ ਖੋ ਦਿੱਤਾ ਗਿਆ ਤੇ ਇੱਕ ਡੀਐਫਸੀ ਅਧਿਕਾਰੀ ਦੇ ਥੱਪੜ ਜੜਿਆ ਗਿਆ, ਜਿਸ ਦੀ ਵੀਡੀਓ ਹੁਣ ਕਾਫੀ ਵਾਇਰਲ ਹੈ। ਤਸਵੀਰਾਂ ਦੇ ਵਿੱਚ ਦੇਖਿਓ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਪ੍ਰੋਟੈਸਟ ਕਰ ਰਹੇ ਨੇ ਤੇ ਪ੍ਰੋਟੈਸਟ ਹੰਗਾਮੇ ਦੇ ਵਿੱਚ ਬਦਲ ਜਾਂਦਾ ਹੈ। ਉੱਥੇ ਵੱਡੇ ਅਧਿਕਾਰੀ ਮੌਜੂਦ ਨੇ, ਹੋਰ ਕਈ ਵੱਡੇ ਲੈਵਲ ਦੇ ਅਧਿਕਾਰੀ ਉੱਥੇ ਮੌਜੂਦ ਨੇ, ਕਿਉਂਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਦਰਅਸਲ ਹੁਣ ਝੋਨੇ ਦੀ ਫਸਲ ਮੰਡੀਆਂ ਤੱਕ ਪਹੁੰਚ ਗਈ ਹੈ, ਪਰ ਉਹਦੀ ਚੁਕਾਈ ਨਹੀਂ ਹੋ ਰਹੀ, ਉਹਦੀ ਪ੍ਰੋਪਰ ਲਿਫਟਿੰਗ ਨਹੀਂ ਹੋ ਰਹੀ। ਇਸ ਕਰਕੇ ਕਿਸਾਨ ਆਗੂ ਜਿਹੜੇ ਨੇ ਉਹ ਗੁੱਸੇ ਦੇ ਵਿੱਚ ਸੀ, ਰੋਸ ਪ੍ਰਗਟਾ ਕਰ ਰਹੇ ਸੀ। ਤਾਂ ਇਸ ਦੌਰਾਨ ਹੀ ਗੁਰਨਾਮ ਸਿੰਘ ਚੜੂਨੀ ਨੂੰ ਗੁੱਸਾ ਆ ਜਾਂਦਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲਗਾਤਾਰ ਕਿਸਾਨਾਂ ਦੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਇਹ ਹਰਿਆਣਾ ਦੀ ਹੀ ਗੱਲ ਨਹੀਂ ਹੈ, ਪੰਜਾਬ ਦੀ ਵੀ ਇਹੀ ਗੱਲ ਹੈ। ਲਗਾਤਾਰ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧ ਰਹੇ ਨੇ, ਪੰਜਾਬ ਸਰਕਾਰ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਤੇ ਇਹੀ ਹਾਲ ਹਰਿਆਣਾ ਦੇ ਵਿੱਚ ਵੀ ਹੈ। ਹਰਿਆਣਾ ਦੇ ਵਿੱਚ ਵੀ ਕਿਸਾਨ ਜਿਹੜੇ ਨੇ ਉਹ ਤੰਗ ਪਰੇਸ਼ਾਨ ਨੇ ਸਰਕਾਰ ਤੋਂ, ਜਿਸ ਕਰਕੇ ਇਹਨਾਂ ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਪ੍ਰੋਟੈਸਟ ਕਰਦਿਆਂ ਕਰਦਿਆਂ ਗੁਰਨਾਮ ਸਿੰਘ ਚੜੂਨੀ ਪਹਿਲਾਂ ਟਰੱਕ ਤੋਂ ਉਤਰਦੇ ਨੇ ਤਾਂ ਅਧਿਕਾਰੀ ਦੇ ਨਾਲ ਬਹਿਸਬਾਜ਼ੀ ਕਰਦੇ ਹੋਏ ਨਜ਼ਰ ਆਏ। ਬਹਿਸਬਾਜ਼ੀ ਤੋਂ ਬਾਅਦ ਗੁਰਨਾਮ ਸਿੰਘ ਚੜੂਨੀ ਦੇ ਵੱਲੋਂ ਥੱਪੜ ਮਾਰਿਆ ਗਿਆ ਅਧਿਕਾਰੀ ਦੇ। ਵੀਡੀਓ ਦੇ ਵਿੱਚ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਗੁੱਸੇ ਦੇ ਵਿੱਚ ਨਜ਼ਰ ਆਏ, ਜਿਸ ਤੋਂ ਬਾਅਦ ਜੋ ਉੱਥੇ ਮੌਜੂਦ ਅਧਿਕਾਰੀ ਸੀ ਉਹਨਾਂ ਦੇ ਵੱਲੋਂ ਗੁਰਨਾਮ ਸਿੰਘ ਚੜੂਨੀ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ, ਆਪਣੇ ਨਾਲ ਲੈ ਗਈ ਹੈ ਪੁਲਿਸ। ਤਮਾਮ ਜਾਣਕਾਰੀ ਜਿਹੜੀ ਹੈ ਤੁਹਾਨੂੰ ਦੱਸ ਰਹੇ ਹਾਂ, ਸਿੱਧਾ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ kurukshetra ਤੋਂ, ਜਿੱਥੇ gurnamsinghcharuni ਜੋ ਨੇ ਉਹਨਾਂ ਦਾ ਗੁੱਸਾ ਨਜ਼ਰ ਆਇਆ ਕਿ ਇਸ ਤਰੀਕੇ ਦੇ ਨਾਲ ਇੱਕ ਅਧਿਕਾਰੀ ਤੇ ਥੱਪੜ ਜੜਿਆ ਉਹਨਾਂ ਨੇ। ਤਸਵੀਰਾਂ ਜਿਹੜੀਆਂ ਨੇ ਲਗਾਤਾਰ ਤੁਹਾਨੂੰ ਦਿਖਾ ਰਿਹਾ। ਇਸ ਪੂਰੀ ਜਾਣਕਾਰੀ ਦੇ ਲਈ ਹੋਰ ਇਸ ਦੇ ਵਿੱਚ ਕੀ ਅਪਡੇਟ ਹੈ, ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ kurukshetra ਤੋਂ ਸਾਡੇ ਸਹਿਯੋਗੀ ਅਸ਼ੋਕ ਯਾਦਵ। ਅਸ਼ੋਕ, ਇੱਕ ਵੀਡੀਓ ਕਾਫੀ ਵਾਇਰਲ ਹੈ ਜਿਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਗੁਰਨਾਮ ਸਿੰਘ ਚੜੂਨੀ ਜੋ ਨੇ ਉਹ ਇੱਕ ਅਧਿਕਾਰੀ ਦੇ ਥੱਪੜ ਜੜਦੇ ਹੋਏ ਨਜ਼ਰ ਆਉਂਦੇ ਨੇ। ਇਸ ਦੇ ਪਿੱਛੇ ਕੀ ਕਾਰਨ ਹੈ ਤੇ ਵੀਡੀਓ ਕਿੱਥੇ ਦਾ ਹੈ?
Gurnam Singh Charuni ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਉਹ ਉਹਨਾਂ ਨੇ ਅੱਜ kurukshetra ਝੋਨੇ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਹੋਇਆ ਸੀ ਤੇ ਉੱਥੇ ਜਿਹੜਾ ਗੁਰਨਾਮ ਸਿੰਘ ਚੜੂਨੀ ਜੋ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨੇ ਜਿਹੜਾ ਝੋਨੇ ਦਾ ਅਧਿਕਾਰੀ ਹੈ, ਫੂਡ ਸਪਲਾਈ ਦਾ ਜਿਹੜਾ ਅਧਿਕਾਰੀ ਹੈ ਰਾਜੇਸ਼ ਆਰਿਆ, ਉਹਨੂੰ ਥੱਪੜ ਜੜ ਦਿੱਤਾ। ਉਹਦੇ ਬਾਅਦ ਪੂਰਾ ਹੰਗਾਮਾ ਹੁੰਦਾ ਰਿਹਾ ਤੇ ਪੁਲਿਸ ਜਿਹੜੀ ਗੁਰਨਾਮ ਸਿੰਘ ਚੜੂਨੀ ਤੇ ਦੇ ਜਿਹੜੇ ਨਾਲ ਕਿਸਾਨ ਸੀ ਉਹਨਾਂ ਨੂੰ ਫੜ ਕੇ ਦੂਜੀ ਥਾਂ ਤੇ ਲੈ ਕੇ ਗਈ ਹੈ। ਹੰਗਾਮਾ ਹੁਣ ਤੇ ਸ਼ਾਂਤ ਨਹੀਂ ਹੋਇਆ ਹੈ ਤੇ ਲਗਾਤਾਰ ਜਿਹੜਾ ਗੁਰਨਾਮ ਸਿੰਘ ਚੜੂਨੀ, ਜਿਹੜਾ ਹਰਿਆਣਾ ਕਿਸਾਨ ਯੂਨੀਅਨ ਦਾ ਪ੍ਰਧਾਨ ਸੀ, ਉਹਨਾਂ ਵੱਲੋਂ ਬਾਰ-ਬਾਰ ਆਰੋਪ ਲਾਏ ਜਾ ਰਹੇ ਨੇ ਕਿ ਜਿਹੜੇ ਝੋਨੇ ਦੀ ਖਰੀਦ ਤੇਜ਼ੀ ਕੀਤੀ ਜਾਏ, ਜਿਹੜਾ ਮੰਡੀਆਂ 'ਚ ਝੋਨਾ ਪਿਆ ਹੈ ਉਹਦਾ ਉਠਾਨ ਤੇਜ਼ੀ ਕੀਤਾ ਜਾਏ ਤੇ ਛੇਤੀ ਤੋਂ ਛੇਤੀ ਉਠਾਨ ਕੀਤਾ ਜਾਏ ਤਾਂ ਕਿ ਕਿਸਾਨ ਪਰੇਸ਼ਾਨ ਨਾ ਹੋਏ।
ਹੂੰ
ਤੇ ਉਹਦੇ ਵਾਸਤੇ ਗੁਰਨਾਮ ਸਿੰਘ ਚੜੂਨੀ ਕੱਲ ਤੋਂ ਧਰਨਾ ਦੇ ਰਹੇ ਸੀ।
ਹੂੰ
ਅੱਜ ਜਿਸ ਵੇਲੇ ਗੁਰਨਾਮ ਸਿੰਘ ਚੜੂਨੀ ਦੇ ਸਾਹਮਣੇ ਝੋਨੇ ਦੇ ਤਮਾਮ ਜਿਹੜੇ kurukshetra ਦੇ ਅਧਿਕਾਰੀ ਹੈ ਉਹ ਉੱਥੇ ਪਹੁੰਚੇ, ਚੜੂਨੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਦੇ ਥੋੜੀ ਦੇਰ ਬਾਅਦ ਗੁਰਨਾਮ ਸਿੰਘ ਚੜੂਨੀ ਟਰੈਕਟਰ ਟਰਾਲੀ ਤੋਂ ਉਤਰਦੇ ਹੈ ਤੇ ਜਿਹੜਾ ਝੋਨੇ ਦਾ ਅਧਿਕਾਰੀ ਹੈ, DFSC ਜਿਹਨੂੰ ਕਹਿੰਦੇ, ਖਾਦ ਵਿਭਾਗ ਦਾ ਅਧਿਕਾਰੀ ਹੈ, ਉਹਨੂੰ ਥੱਪੜ ਜੜ ਦਿੰਦੇ ਆ।
ਹੂੰ ਹੂੰ
ਉਹਦੇ ਬਾਅਦ ਹੰਗਾਮਾ ਹੋ ਜਾਂਦਾ ਹੈ ਤੇ ਪੁਲਿਸ ਗੁਰਨਾਮ ਸਿੰਘ ਚੜੂਨੀ ਦੇ ਨਾਲ ਜਿਹੜੇ ਕਿਸਾਨ ਸੀ ਉਹਨਾਂ ਨੂੰ ਫੜ ਕੇ ਦੂਜੀ ਥਾਂ ਤੇ ਲੈ ਗਈ। ਹੁਣ ਹੰਗਾਮਾ ਵੱਧਦਾ ਹੀ ਜਾ ਰਿਹਾ ਹੈ ਕਿਉਂਕਿ ਪੁਲਿਸ ਦੇ ਜਿਹੜੀ ਕਹਿ ਰਹੀ ਹੈ ਉਹ ਕਹੀਂ ਨਾ ਕਹੀਂ ਇੱਥੇ ਮਾਮਲਾ ਦਰਜ ਕੀਤਾ ਜਾਏਗਾ। ਜਿਹੜਾ DFSC ਹੈ, ਜਿਹੜਾ ਝੋਨੇ ਦਾ ਅਧਿਕਾਰੀ ਹੈ, ਉਹ ਕੰਪਲੇਂਟ ਦੇਗਾ ਤੇ ਉਹਦੇ ਬਾਅਦ ਪੁਲਿਸ ਕਾਰਵਾਈ ਕਰੇਗੀ।
ਹੂੰ
ਸਿੱਧਾ ਸਿੱਧਾ ਸਰਕਾਰੀ ਡਿਊਟੀ 'ਚ ਬਾਧਾ ਡਾਲਣ ਦਾ ਪਰਚਾ ਦਰਜ ਹੋ ਸਕਦਾ ਹੈ।
ਹੂੰ ਜੀ, ਠੀਕ ਹੈ। ਅਸ਼ੋਕ, ਜੇਕਰ ਗੱਲ ਕੀਤੀ ਜਾਵੇ ਇਸ ਤਰੀਕੇ ਦੇ ਨਾਲ ਇੱਕ ਅਧਿਕਾਰੀ ਤੇ ਥੱਪੜ ਜੜਨਾ, ਠੀਕ ਹੈ, ਅਸੀਂ ਕਿਸਾਨਾਂ ਦੇ ਨਾਲ, ਕਿਸਾਨਾਂ ਦੀਆਂ ਮੰਗਾਂ ਦੇ ਨਾਲ ਆ, ਪਰ ਇਸ ਤਰੀਕੇ ਦੇ ਨਾਲ ਸ਼ਰੇਆਮ ਅਧਿਕਾਰੀ ਤੇ ਥੱਪੜ ਮਾਰਨਾ ਕਿਤੇ ਨਾ ਕਿਤੇ ਸਹੀ ਹੈ ਕਿ ਨਹੀਂ?
ਦੇਖੀਏ, ਤਮਾਮ ਜਿਹੜੇ ਝੋਨੇ ਜਿਹੜੇ ਕਿਸਾਨ ਆਗੂ ਜਥੇਬੰਦੀਆਂ ਹੈ ਤੇ ਕਿਸਾਨ ਦੇ ਜਿਹੜੇ ਆਗੂਕਾਰ ਹੈ, ਉਹ ਇਹੀ ਕਹਿ ਰਹੇ ਜਿਹੜੇ ਆਪਣੀ ਮੰਗਾਂ ਰੱਖਣ ਦਾ, ਆਪਣੀ ਮੰਗਾਂ ਮਨਵਾਉਣ ਦਾ ਪਲੇਟਫਾਰਮ ਹੋ ਸਕਦਾ ਹੈ, ਮਗਰ ਜਿਵੇਂ ਗੁਰਨਾਮ ਸਿੰਘ ਚੜੂਨੀ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਹਰਿਆਣਾ ਦੇ ਆਗੂਕਾਰ ਨੇ, ਪ੍ਰਧਾਨ।
ਠੀਕ ਹੈ, ਠੀਕ ਹੈ ਅਸ਼ੋਕ, ਤੁਸੀਂ ਫੋਨ ਲਾਈਨ ਤੇ ਰਹੋ। ਸਾਡੇ ਨਾਲ ਇਸ ਵਕਤ ਮੌਜੂਦ ਨੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਜੀ। ਸਿਰਸਾ ਸਾਹਿਬ, ਬਹੁਤ ਬਹੁਤ ਸਵਾਗਤ ਹੈ PTC news ਤੇ।
ਧੰਨਵਾਦ ਜੀ।
ਜੇਕਰ ਗੱਲ ਕੀਤੀ ਜਾਵੇ ਗੁਰਨਾਮ ਸਿੰਘ ਚੜੂਨੀ ਦੇ ਵੱਲੋਂ ਇੱਕ ਅਧਿਕਾਰੀ ਤੇ ਥੱਪੜ ਉਹਨਾਂ ਦੇ ਮਾਰਿਆ ਗਿਆ ਹੈ, ਇਸ ਨੂੰ ਕਿਵੇਂ ਦੇਖਦੇ ਹੋ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਠੀਕ ਆ, ਕਿਸਾਨਾਂ ਦੇ ਨਾਲ ਖੜੇ ਆ, ਪਰ ਇਸ ਤਰੀਕੇ ਨਾਲ ਅਧਿਕਾਰੀ ਦੇ ਸ਼ਰੇਆਮ ਥੱਪੜ ਮਾਰਨਾ ਕੀ ਸਹੀ ਹੈ?
ਦੇਖੋ, ਮੈਂ ਇਸ ਗੱਲ ਦੇ ਹੱਕ 'ਚ ਨਹੀਂ ਹੈਗਾ, ਲੇਕਿਨ ਸਵਾਲ ਇਹ ਵੀ ਹੈਗਾ ਕਿ ਜਿਹੜੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਉਹ ਕਿਉਂ ਬਣਨ ਦਿੱਤੇ ਜਾ ਰਹੇ ਨੇ?
ਹੂੰ ਹੂੰ
ਕਿਸਾਨ ਜਿਹੜਾ ਕਿੰਨੀ ਮਿਹਨਤ ਦੇ ਕਰਕੇ ਤੇ ਫਸਲ ਪੈਦਾ ਕਰਦਾ ਹੈ, ਔਰ ਜਦੋਂ ਉਹ ਮੰਡੀ 'ਚ ਲੈ ਕੇ ਜਾਂਦਾ ਹੈ ਤੇ ਮੰਡੀ ਦੇ ਵਿੱਚ ਵੀ ਉਹਦੀ ਦੁਰਦਸ਼ਾ ਹੁੰਦੀ ਹੈ। ਔਰ ਇੱਕ ਪਾਸੇ ਤੇ ਹਰਿਆਣਾ ਸਰਕਾਰ ਇਹ ਕਹਿ ਰਹੀ ਹੈ ਕਿ ਇਹ ਕਿਸਾਨ ਹਿਤੈਸ਼ੀ ਹੈ, ਇੱਥੇ ਕਿਸਾਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਆ ਉਹ ਸਹਾਇਤਾ ਦਿੱਤੀ ਜਾਂਦੀ ਹੈ, ਉਹਨਾਂ ਦੇ ਹੱਕ ਪੂਰੇ ਦਿੱਤੇ ਜਾਂਦੇ, ਉਹਨਾਂ ਨੂੰ MSP ਦੇ ਰੇਟ ਦੇ ਉੱਤੇ ਖਰੀਦਿਆ ਜਾਂਦਾ, ਉਹਨਾਂ ਦੇ ਨਾਲ ਧੱਕਾ ਨਹੀਂ ਹੁੰਦਾ।
ਹੂੰ
ਤੇ ਇਹ ਫਿਰ ਇਹ ਦੱਸੋ ਵੀ ਇਹ ਡਬਲ ਇੰਜਨ ਦੀ ਸਰਕਾਰ ਜਿਹੜੀ ਆ, ਇਹ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਮਿਸਬਿਹੇਵ ਕਿਉਂ ਕਰਦੀ ਆ?
ਹੂੰ
ਕਿਉਂ ਕਿਸਾਨਾਂ ਨੂੰ ਇਸ ਤਰ੍ਹਾਂ ਧਰਨੇ ਦੇਣੇ ਪੈਂਦੇ ਨੇ? ਕਿਉਂ ਕਿਸਾਨ ਜਿਹੜਾ ਇੱਕ ਤਾਂ ਦੇਸ਼ ਵਾਸਤੇ ਅਨਾਜ ਪੈਦਾ ਕਰੇ, ਦੂਸਰਾ ਇਹ ਸੜਕਾਂ ਤੇ ਧੱਕੇ ਖਾਵੇ, ਜੇ ਆਪਣੇ ਪੈਸੇ ਲੈਣੇ ਨੇ ਉਹ ਵੀ ਸੜਕਾਂ ਤੇ ਬੈਠ ਕੇ, ਜੇ ਰੇਟ ਲੈਣਾ ਤੇ ਤਾਂ ਵੀ ਸੜਕਾਂ ਤੇ ਬੈਠ ਕੇ, ਤੇ ਜੇ ਕੁਦਰਤੀ ਆਫਤਾਂ ਆ ਜਾਣ ਤੇ ਉਹਨਾਂ ਦੇ ਮੁਆਵਜ਼ੇ ਲੈਣੇ ਆ ਤੇ ਉਹ ਵੀ ਸੜਕਾਂ ਤੇ ਬੈਠ ਕੇ।
ਹੂੰ
ਤੇ ਇਹ ਕਿਸਾਨਾਂ ਦੇ ਜੰਮੇ ਕਿਉਂ ਆ ਸਾਰਾ ਕੁਛ?
ਤੇ ਫਿਰ ਇਸ ਤਰ੍ਹਾਂ ਦੇ ਹਾਲਾਤ ਜਦੋਂ ਬਣਦੇ ਨੇ ਤੇ ਜਿਹੜਾ ਗੁੱਸੇ ਦੇ ਵਿੱਚ ਆ ਕੇ ਕਈ ਵਾਰ ਬੰਦਾ ਜਿਹੜਾ ਉਹ ਆਪੇ ਤੋਂ ਬਾਹਰ ਹੋ ਜਾਂਦਾ ਤੇ ਇਹ ਹਾਲਾਤ ਜਿਹੜੇ ਬਣ ਜਾਂਦੇ ਆ। ਪਰ ਫਿਰ ਵੀ ਮੈਂ ਕਹਿੰਦਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰ ਉਹ ਹਾਲਾਤ, ਪਰ ਦੂਸਰੇ ਪੱਖ ਇਹ ਵੀ ਆ ਕਿ ਇਹ ਹਾਲਾਤ ਬਣ ਨਹੀਂ ਦੇਣੇ ਚਾਹੀਦੇ। ਇਹ ਜ਼ਿੰਮੇਵਾਰਾਂ ਦੀ, ਅਫਸਰਾਂ ਦੀ, ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਕਿ ਉਹ ਇਸ ਤਰ੍ਹਾਂ ਦੇ ਹਾਲਾਤ ਕਿਉਂ ਬਣ ਦਿੰਦੇ ਨੇ। ਜਿਹੜੇ ਕਿ ਗੁਰਨਾਮ ਸਿੰਘ ਚੜੂਨੀ ਇੱਕ ਜ਼ਿੰਮੇਵਾਰ ਬੰਦਾ ਹੈ ਤੇ ਉਹਨੂੰ ਇਹ ਥੱਪੜ ਜਿਹੜਾ ਮਾਰਿਆ ਤੇ ਉਹਨੇ ਕਿਉਂ ਮਾਰਿਆ, ਇਸ ਤਰ੍ਹਾਂ ਦੇ ਹਾਲਾਤ ਕਿਉਂ ਪੈਦਾ ਹੋਏ, ਇਹ ਤੇ ਵੀ ਵਿਚਾਰ ਕਰਨ ਦੀ ਜਿਹੜੀ ਆ ਉਹ ਲੋੜ ਹੈ।
ਸਿਰਸਾ ਸਾਹਿਬ, ਇੱਥੇ ਇਹ ਵੀ ਸਵਾਲ ਆਉਂਦਾ ਹੈ ਕਿ ਹੁਣ ਜੇਕਰ ਅਜਿਹਾ ਗੁਰਨਾਮ ਸਿੰਘ ਚੜੂਨੀ ਦੇ ਵੱਲੋਂ ਕੀਤਾ ਗਿਆ ਤਾਂ ਪੁਲਿਸ ਉਹਨਾਂ ਨੂੰ ਆਪਣੇ ਨਾਲ ਲੈ ਗਈ ਹੈ। ਹੁਣ ਅੱਗੇ ਕੀ ਪੁਲਿਸ ਕਰਦੀ ਹੈ? ਕਿ ਕਿਸਾਨ ਜਥੇਬੰਦੀਆਂ, ਤੁਹਾਡੀ ਜਥੇਬੰਦੀ ਜਿਹੜੀ ਹੈ ਉਹਨਾਂ ਦੇ ਨਾਲ ਖੜੀ ਰਹੇਗੀ? ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਪੁਲਿਸ ਦੀ ਕਾਰਵਾਈ ਹੋਏਗੀ, ਵੱਡੇ ਅਧਿਕਾਰੀ ਤੇ ਥੱਪੜ ਮਾਰਿਆ ਗਿਆ ਤੇ ਪੁਲਿਸ ਵੀ ਸ਼ਾਂਤ ਨਹੀਂ ਰਹੇਗੀ।
ਦੇਖੋ, ਗੱਲ ਇਹ ਹੈ ਕਿ ਠੀਕ ਹੈ, ਪੁਲਿਸ ਸ਼ਾਂਤ ਨਹੀਂ ਰਹੇਗੀ, ਪਰ ਪੁਲਿਸ ਨੇ ਇਹ ਜਿਹੜਾ ਕੰਮ ਹੋਣ ਕਿਉਂ ਦਿੱਤਾ?
ਹੂੰ
ਪਹਿਲਾਂ ਇਹ ਇਸ ਤਰ੍ਹਾਂ ਉਹ ਜੇ ਇਕੱਲੇ ਬੰਦੇ ਨੇ ਕੀਤਾ ਤੇ ਜਿਹੜੀ ਉੱਤੇ ਕਾਰਵਾਈ ਥੱਪੜ ਦੀ ਬਣਦੀ ਆ, ਉੱਥੇ ਉਹ ਕਾਨੂੰਨੀ ਕਾਰਵਾਈ ਕਰ ਦੇਣ।
ਹੂੰ
ਬਾਕੀ ਸਾਰਿਆਂ ਨੂੰ ਕਿਉਂ ਨਾਲ ਉੱਥੇ ਅਰੈਸਟ ਕੀਤਾ ਜਾ ਰਿਹਾ, ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ?
ਹੂੰ
ਤੇ ਜਿਸ ਕਾਰਨ ਤੋਂ ਆ ਉਹਨੂੰ ਇਨਸਾਫ ਕਿਉਂ ਨਹੀਂ, ਕਿਸਾਨਾਂ ਨੂੰ ਇਨਸਾਫ ਕਿਉਂ ਨਹੀਂ ਦਿੱਤਾ ਜਾਂਦਾ?
ਹੂੰ
ਕਿਉਂ ਕਿਸਾਨਾਂ ਨੂੰ ਸੜਕਾਂ ਦੇ ਉੱਤੇ ਬੈਠਣ ਵਾਸਤੇ ਤੇ ਇਹ ਧਰਨੇ ਦੇਣ ਵਾਸਤੇ ਮਜਬੂਰ ਕਿਉਂ ਕੀਤਾ ਜਾਂਦਾ?
ਹੂੰ
ਕੀ ਇਹ ਪ੍ਰਸ਼ਾਸਨ ਅਧਿਕਾਰੀਆਂ ਦੀ ਤੇ ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਨਹੀਂ ਬਣਦੀ?
ਜੀ, ਜੇਕਰ ਤੁਸੀਂ ਇਹ ਵੀਡੀਓ ਦੇਖੀ ਆ, ਪਹਿਲਾਂ ਤੁਸੀਂ ਇਹ ਦੱਸੋ ਕਿ ਜਿਸ ਤਰੀਕੇ ਨਾਲ ਉਹ ਇੱਕ ਟਰੈਕਟਰ ਟਰਾਲੀ ਤੋਂ ਥੱਲੇ ਉਤਰਦੇ ਨੇ, ਬਹਿਸਬਾਜ਼ੀ ਕਰਦੇ ਨੇ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਗੁੱਸਾ ਇਸ ਕਦਰ ਆਉਂਦਾ ਹੈ ਕਿ ਅਧਿਕਾਰੀ ਦੇ ਸਿੱਧਾ ਵੱਟ ਕੇ ਚਪੇੜ ਮਾਰਦੇ ਨੇ।
ਦੇਖੋ, ਮੈਂ ਵੀਡੀਓ ਨਹੀਂ ਵੇਖੀ, ਮੈਂ ਤਾਂ ਸਿਰਫ ਤੁਹਾਡੇ ਤੋਂ ਸੁਣਿਆ ਉੱਥੇ ਮੌਕੇ ਤੇ ਕੀ ਹਾਲਾਤ ਬਣੇ ਕੀ ਨਹੀਂ।
ਹੂੰ ਹੂੰ
ਉਹ ਤੇ ਜਿਹੜਾ ਬੰਦਾ ਮੌਕੇ ਤੇ ਹੁੰਦਾ ਹੈ ਉਹਨੂੰ ਪਤਾ ਹੁੰਦਾ।
ਹੂੰ
ਬਾਕੀ ਇਹ ਪੜਤਾਲ ਦਾ ਇੱਕ ਵਿਸ਼ਾ ਹੈ, ਪੜਤਾਲ ਹੋਣੀ ਚਾਹੀਦੀ ਆ। ਤੇ ਪਰ ਇਹ ਗੱਲ ਮੈਂ ਫੇਰ ਇਹ ਗੱਲ ਕਵਾਂਗਾ ਕਿ ਕਿਸਾਨਾਂ ਦੇ ਉੱਤੇ ਇਸ ਤਰ੍ਹਾਂ ਦੇ ਅਤਿਆਚਾਰ ਜ਼ੁਲਮ ਜਿਹੜੇ ਨੇ, ਕਿਸਾਨਾਂ ਨੂੰ ਮਜਬੂਰ ਕਿਉਂ ਕੀਤਾ ਜਾਂਦਾ ਉਹਨਾਂ ਨੂੰ ਧਰਨੇ ਲਾਉਣ ਵਾਸਤੇ, ਸੜਕਾਂ ਤੇ ਬੈਠਣ ਵਾਸਤੇ?
ਹੂੰ ਹੂੰ
ਤੇ ਇੱਕ ਤੇ ਕਿਸਾਨ ਜਿਹੜਾ ਅਨਾਜ ਪੈਦਾ ਕਰਦਾ ਦੇਸ਼ ਦੇ ਭੁੱਖਿਆਂ ਦੇ ਢਿੱਡ ਭਰਨ ਵਾਸਤੇ, ਤੇ ਦੂਸਰਾ ਕਿਸਾਨ ਦੇ ਜਦੋਂ ਹਰ ਕੰਮ ਜਿਹੜਾ ਹੈ ਉਹ ਕਿਸਾਨ ਨੂੰ ਕੋਈ ਵੀ ਉਹਨੇ ਆਪਣਾ ਹੱਕ ਲੈਣਾ, ਉਹਨੇ ਰੇਟ ਲੈਣੇ ਆ ਜਾਂ ਉਹਦੇ ਖਿਲਾਫ ਕਾਨੂੰਨ ਬਣਦੇ ਨੇ, ਉਹਦੀਆਂ ਜ਼ਮੀਨਾਂ ਐਕਵਾਇਰ ਹੁੰਦੀਆਂ ਨੇ, ਤੇ ਉਹਨੂੰ ਜਿਹੜਾ ਆਪਣੇ ਹੱਕ ਲੈਣ ਵਾਸਤੇ ਹੀ ਸੜਕਾਂ ਤੇ ਕਿਉਂ ਆਉਣਾ ਪੈਂਦਾ? ਕੀ ਫੈਕਟਰੀਆਂ ਵਾਲਿਆਂ ਦੇ ਨਾਲ ਇਸ ਤਰ੍ਹਾਂ ਕਦੇ ਹੁੰਦਾ?
ਹੂੰ
ਜਿਹੜੀਆਂ ਫੈਕਟਰੀਆਂ ਨੇ ਉਹ ਕਿਸ ਤਰ੍ਹਾਂ ਚੱਲਦੀਆਂ ਨੇ, ਉਹਨਾਂ ਨੂੰ ਕਿਸ ਕਿਸ ਤਰ੍ਹਾਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੇ ਕਿੰਨੇ ਕਿੰਨੇ ਕਰਜ਼ੇ ਮਾਫ਼ ਹੋ ਜਾਂਦੇ ਆ, ਉਹਨਾਂ ਨੂੰ ਬਿਨਾਂ ਜਿਹੜਾ ਉਹ ਆਪਣਾ ਵਿਆਜ ਤੋਂ ਪੈਸਾ ਦਿੱਤਾ ਜਾਂਦਾ, ਉਹਨਾਂ ਨੂੰ ਟੈਕਸ ਮਾਫ਼ ਉਹਨਾਂ ਦੇ ਕੀਤੇ ਜਾਂਦੇ ਆ। ਤੇ ਕਿਸਾਨ ਜਿਹੜਾ ਉਹ ਇੰਨੇ ਖਰਚ ਕਰਕੇ ਤੇ ਫਿਰ ਸੜਕਾਂ ਤੇ ਧੱਕੇ ਖਾਂਦਾ, ਤੇ ਫਿਰ ਉਹਦੇ ਵਾਸਤੇ ਡਾਂਗਾਂ ਤੇ ਜੇਲ੍ਹਾਂ, ਇਹ ਇਨਸਾਫ ਤੇ ਨਹੀਂ ਨਾ ਹੈਗਾ।
ਹੂੰ ਪਰ ਸਿਰਸਾ ਸਾਹਿਬ, ਇਹ ਵੀ ਸਵਾਲ ਹੈ ਕਿ ਅਸੀਂ ਕਿਸਾਨ ਨੂੰ ਕਹਿੰਦੇ ਅੰਨਦਾਤਾ ਹੈ, ਠੀਕ ਹੈ, ਇਹ ਗੱਲ ਨਾਲ ਅਸੀਂ ਤੁਹਾਡੀ ਨਾਲ ਸਹਿਮਤ ਆ, ਪਰ ਇੱਕ ਵਰਦੀ ਦਾ ਲਿਹਾਜ਼ ਹੁੰਦਾ ਹੈ, ਇੱਕ ਅਧਿਕਾਰੀ ਦੇ ਅਹੁਦੇ ਦਾ ਲਿਹਾਜ਼ ਹੁੰਦਾ ਹੈ। ਤੁਸੀਂ ਇੱਕ ਅਧਿਕਾਰੀ ਦੇ ਥੱਪੜ ਮਾਰਿਆ, ਇਸ ਦੀ ਗੰਭੀਰਤਾ ਨੂੰ ਸਮਝਿਆ ਜਾਵੇ।
ਮੈਂ ਇਹੀ ਬੇਨਤੀ ਕਰਾਂਗਾ ਕਿ ਮੈਂ ਥੱਪੜ ਮਾਰਨ ਦੇ ਹੱਕ 'ਚ ਨਹੀਂ, ਪਰ ਥੱਪੜ ਮਾਰਨ ਦੇ ਹਾਲਾਤ ਕਿਉਂ ਬਣੇ, ਸਵਾਲ ਇਹ ਹੈ। ਉੱਥੇ ਵਿਚਾਰ ਕਰਨ ਦੀ ਲੋੜ ਹੈ, ਉਹ ਪੜਤਾਲ ਕਰਨ ਦੀ ਲੋੜ ਹੈ।
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਆਪਣਾ ਪੱਖ ਰੱਖਣ ਦੇ ਲਈ। ਸੋ ਲਗਾਤਾਰ ਜੋ ਹੁਣੇ ਮਾਮਲਾ ਭਖਿਆ ਹੋਇਆ, ਕਿਉਂਕਿ kurukshetra ਦੇ ਵਿੱਚ ਜੋ ਹੋਇਆ ਇਸ ਦੀ ਵੀਡੀਓ ਜਿਹੜੀ ਹੈ ਲਗਾਤਾਰ ਤੁਹਾਨੂੰ ਦਿਖਾ ਰਿਹਾ, ਜੋ ਕਿਸਾਨ ਆਗੂ ਨੇ ਗੁਰਨਾਮ ਸਿੰਘ ਚੜੂਨੀ, ਉਹਨਾਂ ਦੇ ਵੱਲੋਂ ਇੱਕ ਅਧਿਕਾਰੀ ਦੇ ਥੱਪੜ ਮਾਰਿਆ ਗਿਆ। ਡੀਐਫਸੀ ਅਧਿਕਾਰੀ ਨੇ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਚਪੇੜ ਮਾਰੀ ਹੈ ਤੇ ਜਿਸ ਤੋਂ ਬਾਅਦ ਹੁਣ ਇਹ ਪੂਰਾ ਮਾਮਲਾ ਭਖਿਆ ਹੋਇਆ। ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਸੀ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਹਾਲਾਤ ਕਿਉਂ ਬਣੇ, ਅਜਿਹਾ ਕਿਉਂ ਕੀਤਾ ਗਿਆ ਕਿਸਾਨ ਆਗੂ ਦੇ ਵੱਲੋਂ, ਕਿ ਇਸ ਦੇ ਪਿੱਛੇ ਦਾ ਵੀ ਕਾਰਨ ਪਤਾ ਲਗਾਇਆ ਜਾਵੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਗੁਰਨਾਮ ਸਿੰਘ ਚੜੂਨੀ ਨੂੰ ਪੁਲਿਸ ਆਪਣੇ ਨਾਲ ਲੈ ਗਈ ਹੈ, ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕਰੇਗੀ ਤੇ ਆਖਰਕਾਰ ਹੁਣ ਕੀ ਪੁਲਿਸ ਕਰਦੀ ਹੈ, ਪੁਲਿਸ ਦਾ ਐਕਸ਼ਨ ਕੀ ਹੋਵੇਗਾ, ਇਹ ਵੀ ਦੇਖਣਾ ਹੋਵੇਗਾ, ਕਿਉਂਕਿ ਪੂਰੀ ਪੂਰੀ ਪੁਲਿਸ ਫੋਰਸ ਉੱਥੇ ਮੌਜੂਦ ਸੀ ਜਿਸ ਸਮੇਂ ਜੋ ਗੁਰਨਾਮ ਸਿੰਘ ਚੜੂਨੀ ਨੇ ਉਹਨਾਂ ਦੇ ਵੱਲੋਂ ਉੱਥੇ ਥੱਪੜ ਮਾਰਿਆ ਗਿਆ, ਕਿਉਂਕਿ ਲਗਾਤਾਰ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਤਾਂ ਕਿ ਜੋ ਝੋਨੇ ਦੀ ਲਿਫਟਿੰਗ ਹੈ ਉਹ ਸਹੀ ਤਰੀਕੇ ਨਾਲ ਹੋਵੇ। ਤੇ ਜੋ ਫੋਨ ਲਾਈਨ ਤੇ ਮੇਰੇ ਨਾਲ ਜੋ kurukshetra ਤੋਂ ਸਹਿਯੋਗੀ ਨੇ ਉਹ ਵੀ ਲਗਾਤਾਰ ਮੌਜੂਦ ਨੇ। ਅਸ਼ੋਕ, ਇੱਕ ਗੱਲ ਇਹ ਵੀ ਦੱਸੋ ਕਿ ਹੁਣ ਜੋ ਗੁਰਨਾਮ ਸਿੰਘ ਚੜੂਨੀ ਨੂੰ ਪੁਲਿਸ ਲੈ ਗਈ ਹੈ ਤੇ ਪੁਲਿਸ ਦਾ ਕੁਝ ਬਿਆਨ ਸਾਹਮਣੇ ਆਇਆ ਹੈ ਕਿ ਹੁਣ ਇਸ ਮਾਮਲੇ ਤੇ ਕਿਸ ਤਰੀਕੇ ਨਾਲ ਉਹਨਾਂ ਦੇ ਵੱਲੋਂ ਐਕਸ਼ਨ ਲਿਆ ਜਾਵੇਗਾ?
ਜਿਵੇਂ ਵੇਖਿਆ ਜਾਏ, ਹਰਿਆਣਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਗੁਰਨਾਮ ਸਿੰਘ ਚੜੂਨੀ, ਉਹਨੂੰ ਹਾਲੇ ਪੁਲਿਸ ਫੜ ਕੇ ਲੈ ਕੇ ਗਈ ਹੈ ਤੇ ਜਿਹੜੇ ਹਰਿਆਣਾ ਦੇ ਕਿਸਾਨ ਆਗੂਕਾਰ ਹੈ, ਕਿਸਾਨ ਜਥੇਬੰਦੀਆਂ ਹੈ, ਉਹ ਗੁਰਨਾਮ ਸਿੰਘ ਚੜੂਨੀ ਦੇ ਸਮਰਥਨ 'ਚ ਹਰਿਆਣਾ kurukshetra 'ਚ ਇਕੱਠੀ ਹੋ ਸਕਦੀ ਹੈ, ਐਵੇਂ ਦਾ ਐਲਾਨ ਕੀਤਾ ਜਾ ਰਿਹਾ ਹੈ।
ਹੂੰ
ਕਿਉਂਕਿ ਜਿਹੜੀ ਪੁਲਿਸ ਹੈ, ਉਹ ਪੁਲਿਸ ਦੀ ਜਿਹੜੀ ਡੀਐਫਐਸਸੀ ਦੇ ਖਿਲਾਫ ਥੱਪੜ ਮਾਰਾ ਹੈ, ਉਹਦੇ ਬਾਅਦ ਪੁਲਿਸ ਕਾਰਵਾਈ ਕਰੇਗੀ, ਸਰਕਾਰੀ ਡਿਊਟੀ ਦੇ ਜਿਹੜਾ ਪਰਚਾ ਦਰਜ ਹੋਏਗਾ, ਉਹਦੇ ਬਾਅਦ ਪੁਲਿਸ ਕੀ ਕਾਰਵਾਈ ਅੱਗੇ ਕਰਦੀ ਹੈ।
ਹੂੰ
ਕਿਉਂਕਿ ਜਿਹੜੇ ਕਿਸਾਨ ਆਗੂਕਾਰ ਹੈ ਉਹ ਕਹਿੰਦੇ ਆ ਕਿ kurukshetra ਤੇ ਇਕੱਠੇ ਹੋ ਕੇ ਉੱਥੇ ਅੱਗੇ ਦੀ ਲੜਾਈ ਲੜਨੀ ਹੈ, ਕਿਉਂਕਿ ਝੋਨੇ ਦੀ ਲੜਾਈ ਹੈ।
ਹੂੰ
ਹਰਿਆਣਾ 'ਚ ਵੱਖ-ਵੱਖ ਥਾਵਾਂ 'ਚ, ਵੱਖ-ਵੱਖ ਮੰਡੀਆਂ 'ਚ ਜਿਹੜਾ ਝੋਨਾ ਪਿਆ, ਬਾਹਰ ਪਿਆ, ਉਹਦੇ ਵਾਸਤੇ ਗੁਰਨਾਮ ਸਿੰਘ ਚੜੂਨੀ ਆਪਣੀ ਆਵਾਜ਼ ਚੱਕ ਰਹੇ ਸੀ। ਤੇ ਅੱਜ ਗੁਰਨਾਮ ਸਿੰਘ ਚੜੂਨੀ ਜਦੋਂ ਜਿਹੜਾ ਡੀਸੀ ਆਫਿਸ ਹੈ, ਜਿਹੜਾ ਜਿੱਥੇ ਪੂਰੀ ਤਮਾਮ kurukshetra ਦੇ ਅਧਿਕਾਰੀ ਬਹਿੰਦੇ, ਉੱਥੇ ਪਹੁੰਚੇ ਤੇ ਉੱਥੇ ਜਿਹੜਾ ਗੁਰਨਾਮ ਸਿੰਘ ਚੜੂਨੀ ਨੇ ਇਹ ਡੀਐਫਐਸਸੀ ਜਿਹੜਾ ਝੋਨੇ ਦਾ ਅਧਿਕਾਰੀ ਹੈ ਉਹਨੂੰ ਥੱਪੜ ਮਾਰ ਦਿੱਤਾ। ਉਹਦੇ ਬਾਅਦ ਉਹਨੂੰ ਪੁਲਿਸ ਫੜ ਕੇ ਲੈ ਗਈ।
ਹੂੰ
ਜਿਹੜੇ ਵੱਖ-ਵੱਖ ਕਿਸਾਨ ਦੇ ਆਗੂਕਾਰ ਹੈ, ਜਥੇਬੰਦੀਆਂ, ਉਹ ਵੀ ਕਹਿ ਰਹੇ ਨੇ ਕਿ ਗਲਤ ਹੋਇਆ। ਕਿਸਾਨ ਆਪਣੀ ਜਿਹੜੀ ਗੱਲ ਰੱਖਣ ਦਾ ਪਲੇਟਫਾਰਮ ਹੁੰਦਾ, ਉੱਥੇ ਗੱਲ ਰੱਖਣੀ ਚਾਹੀਦੀ ਹੈ, ਮਗਰ ਗੁਰਨਾਮ ਸਿੰਘ ਚੜੂਨੀ ਨੂੰ ਐਵੇਂ ਅਧਿਕਾਰੀ ਨੂੰ ਥੱਪੜ ਨਹੀਂ ਮਾਰਨਾ ਚਾਹੀਦਾ ਸੀ।
ਅਸ਼ੋਕ, ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਕੀ ਉਹਨਾਂ ਦੀ ਜਥੇਬੰਦੀ ਦੇ ਵੱਲੋਂ ਕੋਈ ਬਿਆਨ ਸਾਹਮਣੇ ਆਇਆ ਕਿ ਇਸ ਨੂੰ ਉਹ ਸਹੀ ਆਖ ਰਹੇ ਨੇ ਜਾਂ ਗਲਤ ਕਹਿ ਰਹੇ ਨੇ?
ਵੇਖੀਏ, ਜਿਵੇਂ ਕਿ ਇਹਨਾਂ ਦੇ ਜਿਹੜੇ ਆਗੂਕਾਰ ਹੈ ਉਹ ਉਹਨਾਂ ਦੇ ਸਭ ਦੇ ਮੋਬਾਈਲ ਫੋਨ ਸਵਿਚ ਆਫ ਕੀਤੇ ਗਏ ਹੈ, ਮਗਰ ਜਿਹੜੀ ਹੋਰ ਦੂਜੀ ਕਿਸਾਨ ਆਗੂਕਾਰ ਹੈ, ਵੱਖ-ਵੱਖ ਜਿਹੜੀ ਕਿਸਾਨੀ ਦੀ ਜਥੇਬੰਦੀਆਂ, ਉਹ ਸਾਰੇ ਇਹੀ ਕਹਿ ਰਹੇ ਕਿ ਆਪਣੀ ਗੱਲ ਰੱਖਣ ਦਾ ਪਲੇਟਫਾਰਮ ਹੋ ਸਕਦਾ, ਮਗਰ ਇਵੇਂ ਦੇ ਕਿਸਾਨਾਂ ਨੂੰ ਜਾਂ ਕਿਸਾਨ ਦੇ ਜਿਹੜੇ ਆਗੂਕਾਰ ਹੈ ਉਹਨਾਂ ਨੂੰ ਥੱਪੜ ਨਹੀਂ ਮਾਰਨਾ ਚਾਹੀਦਾ ਸੀ।
ਹੂੰ
ਆਪਣੀ ਗੱਲ ਰੱਖਣ ਦੇ ਵਿਭਿੰਨ ਅਲੱਗ-ਅਲੱਗ ਪਲੇਟਫਾਰਮ ਹੁੰਦੇ, ਉੱਥੇ ਆਪਣੀ ਗੱਲ ਰੱਖ ਸਕਦੇ ਸੀ, ਮਗਰ ਐਵੇਂ ਦੇ ਥੱਪੜ ਅਧਿਕਾਰੀ ਨੂੰ ਨਹੀਂ ਮਾਰਨਾ ਚਾਹੀਦਾ।
ਬਿਲਕੁਲ ਜੀ।
ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਸੀ ਬਲਦੇਵ ਸਿੰਘ ਸਿਰਸਾ, ਕਿਸਾਨ ਆਗੂ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਹਾਲਾਤ ਕਿਉਂ ਬਣੇ, ਜੇਕਰ ਇਹ ਹਾਲਾਤ ਬਣੇ ਤਾਂ ਗੁੱਸੇ ਦੇ ਵਿੱਚ ਆ ਕੇ ਗੁਰਨਾਮ ਸਿੰਘ ਚੜੂਨੀ ਨੇ ਥੱਪੜ ਮਾਰਿਆ ਹੈ। ਉਹਨਾਂ ਦਾ ਇਹ ਬਿਆਨ ਸੀ।
ਦੇਖੀਏ, ਸਰਕਾਰ ਬਾਰ-ਬਾਰ ਕਹਿ ਰਹੀ ਹੈ ਕਿ ਜਿਹੜਾ ਝੋਨਾ ਹੈ, ਝੋਨਾ ਸਰਕਾਰ ਖਰੀਦ ਰਹੀ ਹੈ, ਉਹਨਾਂ ਨੂੰ ਜਿਹੜੇ ਪੈਸੇ ਹੈ ਤੇ ਉਹ ਵੀ ਉਹਨਾਂ ਦੇ ਟਾਈਮ ਟਾਈਮ 'ਚ ਖਾਤੇ 'ਚ ਦਿੱਤੇ ਜਾ ਰਹੇ ਹੈ, ਜਿਹੜੀ ਭਰਪਾਈ ਹੈ ਉਹ ਵੀ ਕੀਤੀ ਜਾ ਰਹੀ ਹੈ, ਜਿਹੜਾ ਨੁਕਸਾਨ ਹੈ ਉਹ ਵੀ ਸਰਕਾਰ ਕਰ ਰਹੀ ਹੈ। ਮਗਰ ਜਿਹੜੀ ਹਰਿਆਣਾ ਪ੍ਰਦੇਸ਼ ਦੀ ਅਲੱਗ-ਅਲੱਗ ਵੱਖ-ਵੱਖ ਥਾਵਾਂ ਦੀ ਮੰਡੀਆਂ, ਉੱਥੇ ਝੋਨਾ ਭਾਰੀ ਸੰਖਿਆ 'ਚ ਬਾਹਰ ਪਿਆ ਤੇ ਬਾਰ-ਬਾਰ ਗੁਰਨਾਮ ਸਿੰਘ ਚੜੂਨੀ ਇਹੀ ਕਹਿ ਰਹੇ ਸੀ ਕਿ ਜਿਹੜਾ ਝੋਨੇ ਨੂੰ ਲੈ ਕੇ ਅਸੀਂ ਲੜਾਈ ਲੜ ਰਹੇ ਹਾਂ ਤੇ ਜਿਹੜੀ ਮੰਡੀਆਂ ਖਾਲੀ ਹੋਏ ਉੱਥੇ ਝੋਨਾ ਆਏ, ਕਿਉਂਕਿ ਝੋਨਾ ਬਾਹਰ ਪੜੇ ਪੜੇ ਮੌਸਮ ਦੀ ਮੀਂਹ ਪੈਂਦੀ ਹੈ ਤਾਂ ਵੀ ਝੋਨਾ ਭੀਗ ਜਾਂਦਾ ਹੈ ਤੇ ਨੁਕਸਾਨ ਹੁੰਦਾ, ਉਹਦੀ ਲੜਾਈ ਗੁਰਨਾਮ ਸਿੰਘ ਚੜੂਨੀ ਲੜ ਰਹੇ ਤੇ ਇਹ ਬਾਰ-ਬਾਰ ਇਹੀ ਗੱਲ ਕਹਿ ਰਹੇ ਸੀ। ਕੱਲ ਬਾਕੀ ਇੱਥੇ ਪ੍ਰਦਰਸ਼ਨ ਕਰ ਰਹੇ ਸੀ, ਸ਼ਾਂਤੀਪੂਰਨ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸੀ। ਅੱਜ ਜਿਵੇਂ ਅਧਿਕਾਰੀ ਪਹੁੰਚੇ ਜੀ, ਝੋਨੇ ਦੇ ਅਧਿਕਾਰੀ ਤੇ ਤਮਾਮ ਜਿਹੜੇ ਪੁਲਿਸ ਦੇ ਅਧਿਕਾਰੀ ਉੱਥੇ ਪਹੁੰਚੇ, ਗੁਰਨਾਮ ਸਿੰਘ ਚੜੂਨੀ ਨੂੰ ਸਮਝਾਇਆ ਜਾ ਰਿਹਾ ਸੀ। ਗੁਰਨਾਮ ਸਿੰਘ ਚੜੂਨੀ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਹਰਿਆਣਾ ਦੇ ਪ੍ਰਧਾਨ ਨੇ, ਉਹ ਟਰਾਲੀ ਤੋਂ ਉਤਰਤੇ ਹੈ ਤੇ ਉਤਰਦੇ ਸਿੱਧਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਮੁੱਖ ਪ੍ਰਧਾਨ ਨੇ ਗੁਰਨਾਮ ਸਿੰਘ ਚੜੂਨੀ, ਉਹ ਡੀਐਫਐਸਸੀ ਜਿਹੜਾ ਝੋਨੇ ਦਾ ਮੁੱਖ ਅਧਿਕਾਰੀ ਹੁੰਦਾ, ਪੂਰੇ ਜ਼ਿਲ੍ਹੇ ਦੇ ਕਪਾਨ ਹੁੰਦੀ ਹੈ, ਜ਼ਿਲ੍ਹੇ ਦੇ ਅਧਿਕਾਰੀ ਹੁੰਦਾ, ਉਹਨੂੰ ਥੱਪੜ ਜੜ ਦਿੰਦੇ। ਉਹਦੇ ਬਾਅਦ ਬਵਾਲ ਥੰਮਣ ਦਾ ਨਾਮ ਨਹੀਂ ਲੈਂਦਾ, ਬਵਾਲ ਵੱਧਦਾ ਹੀ ਜਾਂਦਾ ਹੈ।
ਠੀਕ ਹੈ, ਬਹੁਤ ਸ਼ੁਕਰੀਆ ਅਸ਼ੋਕ ਤਮਾਮ ਜਾਣਕਾਰੀ ਲਈ। ਇਸ ਪੂਰੇ ਘਟਨਾ ਤੇ ਤੁਹਾਡੇ ਕੋਲ ਅਪਡੇਟ ਲੈਂਦੇ ਰਹਾਂਗੇ। ਫਿਲਹਾਲ ਜੋ ਤਸਵੀਰ ਹੈ ਉਹ ਤੁਹਾਨੂੰ ਦਿਖਾ ਰਿਹਾ ਕਿ kurukshetra ਦੀ ਇਹ ਤਸਵੀਰ ਹੈ ਜਿੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਕਿਸਾਨਾਂ ਦੇ ਵੱਲੋਂ। ਤਾਂ ਜਿਹੜਾ ਇਹ ਪ੍ਰੋਟੈਸਟ ਦੇ ਬਾਅਦ ਬਹਿਸਬਾਜ਼ੀ ਹੁੰਦੀ ਹੈ ਅਧਿਕਾਰੀਆਂ ਦੇ ਨਾਲ ਤੇ ਉਸ ਤੋਂ ਬਾਅਦ ਜੋ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਉਹਨਾਂ ਦੇ ਵੱਲੋਂ ਡੀਐਫਸੀ ਅਧਿਕਾਰੀ ਤੇ ਜਿਹੜਾ ਥੱਪੜ ਮਾਰਿਆ ਜਾਂਦਾ ਹੈ। ਤਮਾਮ ਪੁਲਿਸ ਫੋਰਸ ਉੱਥੇ ਮੌਜੂਦ ਹੁੰਦੀ ਹੈ। ਹੁਣ ਜਿੰਨੇ ਵੀ ਕਿਸਾਨ ਆਗੂ ਸੀ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਜੋ ਹੋਰ ਜਥੇਬੰਦੀਆਂ ਦੇ ਨਾਲ ਕਿਸਾਨ ਸੀ ਉੱਥੇ ਮੌਜੂਦ, ਉਹਨਾਂ ਨੂੰ ਵੀ ਪੁਲਿਸ ਨੇ ਡਿਟੇਨ ਕਰ ਲਿਆ ਹੈ। ਫਿਲਹਾਲ ਹੁਣ ਪੁਲਿਸ ਇਸ ਨੂੰ ਕਿਵੇਂ ਹੈਂਡਲ ਕਰਦੀ ਹੈ, ਕੀ ਐਕਸ਼ਨ ਹੁੰਦਾ ਹੈ ਜਾਂ ਕਿਸਾਨ ਜਥੇਬੰਦੀਆਂ ਨੇ ਇਸ ਖਬਰ ਤੋਂ ਬਾਅਦ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਹੈ, ਤਮਾਮ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ।